ਮੇਰਾ ਨਾਮ ਸੰਜੀਵ ਕੁਮਾਰ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਸਰਹੰਦ ਫਤਿਹਗੜ੍ਹ ਸਾਹਿਬ ਦਾ ਰਹਿਣ ਵਾਲਾ।
ਠੀਕ ਹੈ, ਕੀ ਤੁਸੀਂ ਮੌਜੂਦਾ ਸਰਕਾਰ ਤੋਂ ਖੁਸ਼ ਹੋ?
ਨਹੀਂ, ਮੌਜੂਦਾ ਸਰਕਾਰ ਮੈਨੂੰ ਤਾਂ ਲੱਗਦਾ ਉਰੇ ਸਰਕਾਰ ਨਾਮ ਦੀ ਕੋਈ ਚੀਜ਼ ਹੀ ਹੈ ਨਹੀਂ ਵੀ ਜਿਹੜੀ ਤੁਸੀਂ ਸਰਕਾਰ, ਉਰੇ ਸਰਕਾਰ ਤਾਂ ਹੈ ਹੀ ਨਹੀਂ। ਉਰੇ ਤਾਂ ਸਰੇਆਮ ਗੁੰਡਾਗਰਦੀ, ਥਾਣਿਆਂ ਦੇ ਉੱਪਰ ਹਮਲੇ, ਕੁੱਟਮਾਰ, ਗੋਲੀਆਂ, ਸਾਰਾ ਕੁਝ ਚੱਲ ਰਿਹਾ। ਸਰਕਾਰ ਤਾਂ ਮੈਨੂੰ ਲੱਗਦਾ ਉਰੇ ਹੈ ਨਹੀਂ ਹੈਗੀ ਜੀ। ਸਰਕਾਰ, ਤੁਸੀਂ ਕਿਹੜੀ ਸਰਕਾਰ ਦੀ ਗੱਲ ਕਰ ਰਹੇ ਹੋ ਜੀ?
ਤਾਂ ਤੁਸੀਂ ਨਾ ਖੁਸ਼ ਹੋ ਸਰਕਾਰ?
ਮੈਂ ਤਾਂ ਸਰਕਾਰ ਨਾਮ ਦੀ ਚੀਜ਼ ਹੀ ਨਹੀਂ ਦੇਖੀ ਜੀ, ਉਰੇ ਸਰਕਾਰ ਹੈ ਵੀ ਹੈ। ਉਰੇ ਤਾਂ ਬੁੱਚੜਖਾਨਾ ਬਣਾ ਰੱਖਿਆ ਜੀ ਪੰਜਾਬ ਨੂੰ।
ਮੌਜੂਦਾ ਸਰਕਾਰ ਦਾ ਇੱਕ ਕੰਮ ਜੋ ਤੁਹਾਨੂੰ ਹੁਣ ਤੱਕ ਵਧੀਆ ਲੱਗਿਆ ਹੋਵੇ 3 ਸਾਲ ਦੇ?
ਸਰਕਾਰ ਦਾ ਕੰਮ ਇੱਕੋ ਵਧੀਆ ਜੀ, ਲੋਕਾਂ ਨੂੰ ਝੂਠ ਬੋਲਣ 'ਚ ਬਹੁਤ ਕਾਮਯਾਬ ਹੋ ਗਈ। ਇਹ ਗੱਲ-ਗੱਲ ਤੇ ਝੂਠ। ਇਹ ਇਹਨਾਂ ਦਾ ਜਿਹੜਾ ਮੈਂ ਕੰਮ ਦੇਖਿਆ ਇੱਕ ਬਹੁਤ ਵਧੀਆ ਜੀ, ਇਹਨਾਂ ਨੂੰ ਫਲੈਕਸਾਂ ਤੇ ਤੁਸੀਂ ਜਿੰਨੀ ਮਰਜ਼ੀ ਨੌਕਰੀਆਂ ਦੇਖ ਸਕਦੇ ਹੋ, ਸਾਰਾ ਕੁਝ ਦੇਖ ਸਕਦੇ ਹੋ, ਫਲੈਕਸਾਂ ਤੇ ਬਹੁਤ ਜ਼ਿਆਦਾ ਹਾਈਲਾਈਟ ਨੇ ਕੰਮ ਕਰਨ ਦੇ ਵਿੱਚ।
ਕੰਮ ਕਰਨ ਕੋਈ ਇੱਕ ਕੰਮ ਜਿਸ ਵੀ ਸਰਕਾਰ ਨੂੰ ਤੁਹਾਨੂੰ ਹੁਣ ਤੱਕ ਅਸਫਲ ਸਮਝਦੇ ਹੋ ਵੀ ਸਰਕਾਰ ਪੂਰਾ ਨਹੀਂ ਕਰ ਪਾਈ?
ਮੈਨੂੰ ਲੱਗਦਾ ਸਰਕਾਰ ਨੇ ਕੋਈ ਕੰਮ ਪੂਰਾ ਹੀ ਨਹੀਂ ਜੀ ਕੀਤਾ, ਸਾਰੇ ਕੰਮਾਂ 'ਚ ਅਸਫਲ ਹੈ। ਕੋਈ ਕੰਮ ਮੈਨੂੰ ਤਾਂ ਲੱਗਦਾ ਨਹੀਂ ਹੈਗਾ ਵੀ ਕੋਈ ਕੰਮ ਇਹ ਸਫਲ ਕਿੱਥੋਂ ਪ੍ਰਾਪਤ ਕੀਤੀ ਹੋਵੇ ਨਾ, ਸਫਲਤਾ ਪ੍ਰਾਪਤ ਕੀਤੀ ਹੋਵੇ ਕਿਸੇ ਕੰਮ 'ਚ ਇਹਨਾਂ ਨੇ।
ਤਾਂ ਆਉਣ ਵਾਲੀ ਵਿਧਾਨ ਸਭਾ ਚੋਣਾਂ ਵਿੱਚ ਕਿਸ ਸਰਕਾਰ ਨੂੰ, ਕਿਸ ਪਾਰਟੀ ਨੂੰ ਵੋਟ?
ਆਉਣ ਵਾਲੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ ਹੋਣਗੀਆਂ ਜਾਂ ਲੋਕ ਸਭਾ ਜਾਂ ਕੋਈ ਵੀ ਚੋਣਾਂ ਹੋਣਗੀਆਂ, ਉਹਦੇ ਵਿੱਚ ਮੈਨੂੰ ਲੱਗਦਾ ਡਬਲ ਇੰਜਨ ਸਰਕਾਰ, ਭਾਰਤੀ ਜਨਤਾ ਪਾਰਟੀ ਬੜੇ ਵਧੀਆ ਤਰੀਕੇ ਨਾਲ ਉਰੇ ਮੱਲ ਮਾਰ ਕੇ ਜਾਊ।
ਕਿਉਂ ਲੱਗਦਾ?
ਉਹਨਾਂ ਦਾ ਕੰਮ ਬਹੁਤ ਵਧੀਆ, ਤੁਸੀਂ ਦੇਖ ਹੀ ਰਹੇ ਹੋ। ਇਸ ਵਾਰ ਜਿਵੇਂ ਇਹ ਬਹੁਤ ਕਹਿ ਰਹੇ ਸੀਗੇ ਕਿ ਕਦੇ ਦਿੱਲੀ 'ਚ ਕੋਈ ਹੋਰ ਸਰਕਾਰ ਨਹੀਂ ਬਣ ਸਕਦੀ, ਲੋਕਾਂ ਨੇ ਕਿਵੇਂ ਇਹਨਾਂ ਨੂੰ ਪਛਾੜ, ਇਹ ਗੱਲ ਹੈ।
ਤਾਂ ਲੱਗਦਾ ਕਿ ਬੀਜੇਪੀ
ਵੀ ਬਹੁਤ ਬਹੁਤ ਜ਼ੋਰ ਸ਼ੋਰ ਨਾਲ ਇਸ ਵਾਰ ਬੀਜੇਪੀ ਦੀ ਸਰਕਾਰ ਬਣੂਗੀ।